ਗਏ ਤੁਸੀਂ ਇਹਨਾਂ ਕੋਲੇ?
ਸਾਈ ਪੁੱਤਰ ਦੀ ਦਾਤ ਦਾ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ। ਸਾਨੂੰ ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਤ ਸਵਾਰਦਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਕੁੜੀ ਮੇਰੀ ਨੂੰ ਅੰਦਰ ਵਾੜਤਾ, ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ। ਮੈਂ ਦੋ ਮੁੰਡੇ ਹੋਰ ਵਾਪਸ ਆਏ ਉੱਥੇ ਮੋਟਰਸਾਈਕਲ ਤੇ ਸੀ ਦੋ ਮੁੰਡੇ।
ਹੂੰ।
ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ, ਮੈਨੂੰ ਕੁਛ ਨਹੀਂ ਸਮਝ ਲੱਗੀ। ਮੈਂ ਢਾਈਆਂ ਘੰਟਿਆਂ ਬਾਅਦ ਜਦੋਂ ਮੈਨੂੰ ਜਾਗ ਆਈ, ਮੈਂ ਆਪਣੀ ਹੋਸ਼ 'ਚ ਆਈ, ਮੈਂ ਆਪੇ ਭੱਜ ਕੇ ਆਈ। ਮੈਂ ਹੱਥ ਜੋੜੇ ਕਿ ਬਾਬਾ ਜੀ, ਮੈਂ ਨਹੀਂ ਏਦਾਂ ਦੀ, ਮੈਨੂੰ ਮੇਰੇ ਘਰ ਬਚਾ ਦਿਓ, ਮੈਂ ਨਹੀਂ ਏਦਾਂ ਦੀ।
ਬਾਬਾ ਆਖਣ ਦੇ ਤੂੰ ਲੈ ਨਹੀਂ ਗਾ। ਇੱਕ ਮਿੰਟ ਭਾਊ ਜੀ, ਆਖਣ ਦੇ ਤੂੰ ਲੈ ਨਹੀਂ ਗਾ ਬਾਬਾ। ਜਿੱਦੀ ਤੇਰੀ ਨੂੰਹ ਦੇ ਧੀ ਆ ਨਾ, ਉਦੋਂ ਕੁੜੀ ਨਿੱਕੀ ਸੀ ਜਿਹੜੀ ਤੂੰ ਹਰਕਤ ਕੀਤੀ ਆ। ਉਹਦੇ ਪੈਰਾਂ 'ਚ ਉੱਥੇ ਬਹਿ ਜਾ,
ਕੰਜਰਾ ਉਤਰਾ ਹੀ ਕਰ ਜਿਸ ਤਰ੍ਹਾਂ ਰਾਤੀ ਕਰਦਾ ਹਾਂ।
ਬਹਿ ਜਾ, ਪੈਰਾਂ 'ਚ ਬਹਿ, ਪੱਗ ਰੱਖ ਕੇ ਬਹਿ ਜਾ,
ਕਰ ਕੰਜਰਾ ਹੁਣ।
ਚੁੱਪ ਕਰ ਜਾ, ਨਹੀਂ ਕੁਛ ਨਹੀਂ ਆਂਦੇ।
ਆਖਣਾ ਆਪਣੇ ਪੈਰਾਂ 'ਚ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਇੱਥੇ ਥੱਲੇ ਬਹਿ ਜਾ।
ਕੰਜਰਾ ਕਰ ਹੁਣ।
ਮੇਰਾ ਵੀ ਕਹਿੰਦਾ ਲਾ ਨਹੀਂ ਮਾਰਦਾ,
ਨਾ ਰਾਤੀ ਬੋਲ ਜੇ
ਨਹੀਂ ਮਾਰਦੇ।
ਹਾਂ।
ਨਹੀਂ ਕਹਿੰਦੇ ਨਹੀਂ
ਇਹਦੇ ਤੈਨੂੰ ਪਹਿਰੇ ਹੁੰਦੇ ਸੀ।
ਹਾਂ।
ਦੱਸੀ ਮਾੜਾ ਜਿਹਾ, ਮੈਨੂੰ ਪੁੱਛ ਲੈਣ ਦੋ, ਇਹ ਸੱਚਾ ਹੈ ਕਿ ਝੂਠਾ ਹੈ, ਮੈਨੂੰ ਪੁੱਛ ਲੈਣ ਦੋ।
ਨਹੀਂ ਆਂਦਾ ਚਾਚਾ, ਕੁਛ ਨਹੀਂ ਆਂਦਾ ਚਾਚੇ। ਰੁਕ ਜਾ, ਉਹਨੂੰ ਸੱਚਾਈ ਤੇ ਲੈਣ ਦੇ।
ਮੈਨੂੰ ਪੁੱਛ ਲੈਣ ਦੋ।
ਚਾਚੇ ਨੂੰ ਸੱਚਾਈ ਤੇ ਲੈਣ ਦੇ।
ਪਹਿਰਾ ਕਿੰਨਾ ਹੁੰਦਾ ਤੈਨੂੰ?
ਚਾਚੇ ਨੂੰ ਸੱਚਾਈ ਲੈਣ ਦੇ।
ਨਹੀਂ, ਮੈਨੂੰ ਪੁੱਛ ਲੈਣ ਦੋ।
ਚਾਚੇ ਉਹਨੂੰ ਗੱਲਾਂ ਤੇ ਕਰਨ ਦੇ, ਗੱਲਾਂ ਤੇ ਕਰਨ ਦੇ ਉਹਨੂੰ,
ਮੈਨੂੰ ਮੈਨੂੰ ਗੱਲ ਕਰ ਲੈਣ ਦੋ।
ਉਹ ਤੂੰ ਗੱਲ ਕਰ ਜੀ ਸਰ।
ਗੱਲ ਕਰਨ ਦੇ।
ਉਹ ਕਿਹੜੀ ਲੱਛੋ ਸੀ?
ਚੁੱਪ ਡੈਡੀ, ਚੁੱਪ ਕਰੋ।
ਕਿਹੜੀ ਜਜਮੀਨ ਸੀ?
ਬਾਬਾ ਪੱਗ ਆਪਦੀ ਫੜ ਲਾ, ਉਹ ਉੱਥੇ ਮੰਜੇ ਤੇ ਚਲਾ
ਮੇਰਾ ਚਾਚਾ ਨਹੀਂ ਨਹੀਂ ਭੰਨਦੇ।
ਚਾਚੇ ਰੁਕ ਜਾ।
ਬਹਿ ਜਾ ਯਾਰ, ਲਵਾ ਦਿੰਦੇ, ਪਰ ਤੁਸੀਂ ਜੇ ਆ ਕੰਮ ਨਾ ਕਰੋ।
ਬਸ ਨਹੀਂ ਮਾਰਨੀਆਂ ਨਹੀਂ ਆ। ਨਹੀਂ ਚਾਚੇ, ਹੁਣ ਆਪਾਂ ਵਾਅਦਾ ਕੀਤਾ, ਚਾਚੇ ਵਾਅਦਾ ਕੀਤਾ ਆਪਾਂ, ਚਾਚੇ ਆਪਾਂ ਵਾਅਦਾ ਕੀਤਾ, ਆਪਾਂ ਬਾਹਰ ਜਾਣਾ। ਉੱਥੇ ਪਿੰਡ ਚ ਬਹਿ ਜਾਓ। ਮਾਫੀ ਮੰਗੋ। ਉਹਨੂੰ ਤੇ ਗੱਲ ਕਰਨ ਦੋ ਜਿਹਦੇ ਨਾਲ ਰਾਤੀ ਹੋਈ ਆ।
ਕੋਈ ਨਾ, ਸਾਰੇ ਕਾਲੇ ਹੋ ਗਏ ਜੀ ਉਹਨਾਂ ਤੇ ਮੈਂ
ਅ, ਚਾਚੇ ਉਹਨੂੰ ਕਰਨ ਦੋ ਪਹਿਲਾਂ।
ਗੱਲ ਜ਼ਬਾਨ ਤੇ ਰਹਿੰਦਾ ਜੇ।
ਚੁੱਪ ਕਰ, ਚੱਲ ਬਹਿ। ਮਨਦੀਪ ਇੱਥੇ ਨਾ ਕਰ ਲਾ।
ਕਿਹਾ ਸੀ ਨਾ, ਕਿਹਾ ਸੀ ਨਾ ਨਹੀਂ ਮਾਰਨਾ ਉਹਨੂੰ। ਮੈਂ ਮੂੰਹ ਨਾਲ ਉਹਨਾਂ ਗੱਲਾਂ ਕਰਨੀਆਂ।
ਤੇ ਮੈਂ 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 ਉਹਦੇ ਸਾਹਮਣੇ ਬੋਲ, ਤੇਰੀ ਤਸੱਲੀ ਨਹੀਂ ਕਰਾਈ ਗੱਲ ਤੇਰੇ ਪੈਰਾਂ ਆ ਕਰ।
ਇਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ, ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ। ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ।
ਇਹ ਕੌਣ ਹੈ, ਕਿੱਥੋਂ ਦਾ ਬਾਬਾ?
ਇਹ ਸੀ ਤੋਂ।
ਕੀ ਨਾਂ ਕੀ ਬਾਬੇ ਦਾ?
ਕੁਲਵੰਤ ਸਿੰਘ ਕੰਤਾ ਬਾਬਾ।
ਤੇ ਤੁਹਾਨੂੰ ਕਿੱਦਾਂ ਮਤਲਬ ਕਿੱਦਾਂ ਗਏ ਤੁਸੀਂ ਇਹਨਾਂ ਕੋਲੇ?
ਸਾਈ ਪੁੱਤਰ ਦੀ ਦਾਤ ਦਾ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ।
ਹੂੰ।
ਸਾਨੂੰ ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਤ ਸਵਾਰਦਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਕੁੜੀ ਮੇਰੀ ਨੂੰ ਅੰਦਰ ਵਾੜਤਾ, ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ। ਮੈਂ ਆਪਣੀ ਆਪਣੀ ਜਾਨ ਬਚਾ ਕੇ ਮਸਾਂ ਵਾਪਸ ਆਈ ਆਪਣੇ ਘਰੇ। ਮੈਨੂੰ ਇਨਸਾਫ ਚਾਹੀਦਾ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਿ ਕਿੰਨੇ ਕਿੰਨੇ ਜਣੇ ਸੀ ਭੈਣ ਨਾਲ?
ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਦੋ ਮੁੰਡੇ ਹੋਰ ਵਾਪਸ ਆਏ ਉੱਥੇ ਮੋਟਰਸਾਈਕਲ ਤੇ ਸੀ ਦੋ ਮੁੰਡੇ।
ਹੂੰ।
ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ, ਮੈਨੂੰ ਕੁਛ ਨਹੀਂ ਸਮਝ ਲੱਗੀ। ਮੈਂ ਢਾਈਆਂ ਘੰਟਿਆਂ ਬਾਅਦ ਜਦੋਂ ਮੈਨੂੰ ਜਾਗ ਆਈ, ਮੈਂ ਆਪਣੀ ਹੋਸ਼ 'ਚ ਆਈ, ਮੈਂ ਆਪੇ ਭੱਜ ਕੇ ਆਈ। ਮੈਂ ਹੱਥ ਜੋੜੇ ਕਿ ਬਾਬਾ ਜੀ, ਮੈਂ ਨਹੀਂ ਏਦਾਂ ਦੀ, ਮੈਨੂੰ ਮੇਰੇ ਘਰ ਬਚਾ ਦਿਓ, ਮੈਂ ਨਹੀਂ ਏਦਾਂ ਦੀ।
ਤੇ ਬਾਬੇ ਵੱਲੋਂ ਕੀ ਕਿਹਾ ਗਿਆ ਵੇ?
ਬਾਬਾ ਕਹਿੰਦਾ ਮੈਂ ਪੈਰ ਪੱਗਾਂ ਦੇ ਪੱਗ ਪੈਰਾਂ ਤੇ ਰੱਖ ਕੇ ਆਂਦਾ ਮੈਂ ਮਾਫੀ ਮੰਗ ਲੈਣਾ। ਮੈਨੂੰ ਮਾਫੀ ਦੀ ਨਹੀਂ ਲੋੜ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹਨੂੰ।
ਲੈ ਕੇ ਕਿੱਥੇ ਗਿਆ ਸੀ ਬਾਬਾ?
ਮੋਟਰ ਆਪਣੀ ਤੇ ਲੈ ਕੇ ਗਿਆ ਸੀ, ਕਹਿੰਦਾ ਉੱਥੇ ਇਸ਼ਨਾਨ ਕਰਵਾਉਣੇ, ਜੇ ਘਰੇ ਕਰਵਾਇਆ ਤੇ ਕਿਸੇ ਨੂੰ ਭੂਤ ਚੰਬੜ ਜਾਣਗੇ।
ਹੂੰ, ਤੇ ਉੱਥੇ ਜਾ ਕੇ ਗਲਤ ਕੰਮ ਕੀਤਾ?
ਉੱਥੇ ਜਾ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ।
ਇਸ ਸੰਬੰਧੀ ਦਰਖਾਸਤ ਦਿੱਤੀ ਹੋਈ?
ਹਾਂਜੀ, ਦਿੱਤੀ ਹੈ।
ਤੇ ਕੋਈ ਕਾਰਵਾਈ ਹੋਈ ਹੁਣ ਤੱਕ?
ਹਾਂਜੀ, ਕਾਰਵਾਈ ਅਜੇ ਤੱਕ ਤੇ ਕੋਈ ਨਹੀਂ ਹੋਈ, ਸ਼ਾਮ ਤੱਕ ਸ਼ਾਇਦ ਹੋ ਜੇ।
ਹੂੰ, ਤੇ ਜਿੱਦਾਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਇਹਨਾਂ ਨੂੰ ਇਹ ਹੈ ਕਿ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨਾਂ ਨੂੰ ਬਖਸ਼ਿਆ ਨਾ ਜਾਵੇ।
ਤਰੀਕ ਦੀ ਗੱਲ ਆ ਤੇ?
ਇਹ ਛੇ ਤਰੀਕ ਮੰਗਲਵਾਰ ਦੀ ਗੱਲ ਹੈ। ਸਾਨੂੰ ਅੱਠ ਨੌਂ ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ, ਇਹ ਢਾਲਾ ਹੋਣਾ, ਰਾਤ ਨੂੰ ਇਸ਼ਨਾਨ ਕਰਵਾਉਣਾ।
ਹੂੰ।
ਮੈਨੂੰ ਪਤਾ ਨਹੀਂ ਦਸ ਕੁ ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ ਬਾਰਾਂ ਦੇ ਕਰੀਬ ਮੈਂ ਘਰੇ ਆਈ, ਬਾਰਾਂ ਸਾਢੇ ਬਾਰਾਂ ਦੇ ਕਰੀਬ।
ਹੂੰ।
ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆਹ ਕੁਝ ਹੋਇਆ। ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ, ਉਹ ਮੈਨੂੰ ਆ ਕੇ ਲੈ ਗਈ ਉੱਥੋਂ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਮੇਰਾ ਮੂੰਹ ਵਿੰਗਾ ਹੋ ਗਿਆ, ਮੈਨੂੰ ਅਟੈਕ ਆ ਗਿਆ, ਫਿਰ ਮੈਨੂੰ ਹਸਪੀਟਲ ਦਾਖਲ ਕਰਵਾਤਾ।
ਨਸ਼ੇ ਨਸ਼ੀਲੀ ਦਵਾਈ ਦਿੱਤੀ ਉਹਦੇ ਨਾਲ ਹੀ?
ਹਾਂਜੀ, ਨਸ਼ੀਲੀ ਦਵਾਈ ਦੇ ਦਿੱਤੀ ਕੋਈ।
ਉਹ ਉਹਦੇ ਨਾਲ ਹੀ ਅਟੈਕ ਹੋਇਆ?
ਹਾਂਜੀ, ਉਹਦੇ ਨਾਲ।